ਗਾਂਧੀ ਪਾਰਕ ਤਰਨਤਾਰਨ ਸਾਹਿਬ, ਸਵੇਰੇ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਤੱਕ ਦਾ ਸਮਾਂ ਹੈ। ਜਿਹੜੇ ਵੀ ਤੁਸੀਂ ਬੇਰੁਜ਼ਗਾਰ ਵੱਖ-ਵੱਖ ਜ਼ਿਲ੍ਹਿਆਂ ਚੋਂ ਆ ਰਹੇ ਹੋ, ਭਾਵੇਂ ਤੁਸੀਂ ਆਪਣੀ ਬੱਸ ਕਰਵਾ ਕੇ ਆ ਰਹੇ ਹੋ, ਭਾਵੇਂ ਆਪੋ ਆਪਣੇ ਸਾਧਨਾਂ ਤੇ ਆ ਰਹੇ ਹੋ, ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ ਆਪਣੀਆਂ ਮੰਗਾਂ ਦੇ ਲਈ, ਪੋਸਟਾਂ ਦੇ ਲਈ, ਉਮਰਾਂ ਦੀ ਛੋਟ ਦੇ ਲਈ, ਪਚਵੰਜਾ ਪਰਸੈਂਟ ਦੀ ਸ਼ਰਤ ਦੇ ਲਈ, ਲੈਕਚਰਾਰ ਤੇ ਮਾਸਟਰ ਕੇਡਰ ਦੀਆਂ ਪੋਸਟਾਂ ਸੰਬੰਧੀ ਪ੍ਰੋਟੈਸਟ ਰੱਖਿਆ ਹੈ ਜਿਮਨੀ ਚੋਣ ਜਲੰਧਰ ਅ, ਤਰਨਤਾਰਨ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਉਮਰ ਹੱਦ ਛੋਟ ਦੇਣ ਤੋਂ ਇੱਕ ਵਾਰ ਮੁੱਕਰਦੀ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਭਰਤੀ ਕੈਲੰਡਰ ਲਾਗੂ ਨਹੀਂ ਕੀਤਾ, ਉਸ ਨੂੰ ਲਾਗੂ ਕਰਾਉਣ ਵਾਸਤੇ, ਪੋਸਟਾਂ ਲੈਣ ਵਾਸਤੇ ਸਾਢੇ ਗਿਆਰਾਂ ਵਜੇ ਗਾਂਧੀ ਪਾਰਕ ਅ, ਤਰਨਤਾਰਨ ਪਹੁੰਚਣਾ ਹੈ। ਜੇਕਰ ਤੁਹਾਡੇ ਕੋਲੇ ਕੋਈ ਆਉਣ ਦਾ ਸਾਧਨ ਨਹੀਂ ਹੈ, ਜੇਕਰ ਤੁਹਾਨੂੰ ਕੋਈ ਵਹੀਕਲ ਦਾ ਪ੍ਰਬੰਧ ਨਹੀਂ ਹੋ ਸਕਿਆ, ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਮਾਨਸਾ ਤੋਂ, ਸੰਗਰੂਰ ਤੋਂ, ਬਰਨਾਲੇ ਤੋਂ, ਮੋਗੇ ਤੋਂ, ਜਾਂ ਤੁਸੀਂ ਲੁਧਿਆਣਾ ਸਾਈਡ ਤੋਂ ਕਿਤੋਂ ਆ ਰਹੇ ਹੋ, ਅ, ਬਠਿੰਡਾ ਤੋਂ ਆ ਰਹੇ ਹੋ, ਤੁਸੀਂ ਅਬੋਹਰ ਫਾਜ਼ਿਲਕਾ ਸਾਈਡ ਤੋਂ ਆਉਣਾ ਹੈ, ਤਾਂ ਤੁਹਾਨੂੰ ਰਸਤੇ ਦੇ ਵਿੱਚੋਂ ਆਪਣੇ ਆਪ ਵਹੀਕਲ ਲੈ ਕੇ ਤੁਰੂਗਾ। ਸਾਰੇ ਥਾਵਾਂ ਤੋਂ ਵਹੀਕਲ ਚੱਲ ਰਹੇ ਨੇ, ਗੱਡੀਆਂ ਬੱਸਾਂ ਚੱਲ ਰਹੀਆਂ ਨੇ। ਸੋ ਤਾਂ ਤੁਸੀਂ ਸਿਰਫ ਮੈਸੇਜ ਕਰਨਾ WhatsApp ਤੇ, ਆਪਣੀ ਲੋਕੇਸ਼ਨ ਦੱਸਣੀ ਹੈ, ਤਾਂ ਸੰਬੰਧਿਤ ਉਸ ਰੂਟ ਵਾਲੇ ਸਾਥੀ ਤੁਹਾਨੂੰ ਸੰਪਰਕ ਕਰਨਗੇ। ਜਿੱਥੇ ਤੁਹਾਨੂੰ ਨੇੜੇ ਤੋਂ ਨੇੜੇ ਕੋਈ ਜਗ੍ਹਾ ਮਿਲਦੀ ਹੋਈ, ਪੈਂਦੀ ਹੋਈ, ਤੁਸੀਂ ਉੱਥੇ ਪਹੁੰਚਣਾ ਹੈ ਤੇ ਤੁਹਾਨੂੰ ਉੱਥੋਂ ਵਹੀਕਲ ਲੈ ਕੇ ਚ- ਚੱਲੂਗਾ। ਬੇਰੁਜ਼ਗਾਰ ਸਾਂਝੇ ਮੋਰਚੇ ਦੇ ਇਸ ਪ੍ਰੋਟੈਸਟ ਦੇ ਵਿੱਚ ਵਿੱਚ ਤੁਸੀਂ ਆਪਣੇ ਪਰਿਵਾਰਾਂ ਸਮੇਤ, ਮਾਪਿਆਂ ਸਮੇਤ ਸ਼ਾਮਲ ਹੋਵੋ, ਤਾਂ ਜੋ ਆਪਣੇ ਰੁਜ਼ਗਾਰ ਦੀ ਗੱਲ ਕਰ ਸਕੀਏ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।